چلو چلو کوئی نہیں کوئی نہیں لالا تن لالا تن کارنا لاوا گے لاؤ لاؤ چلو لالا کلاس پر ٹال آؤٹ کلاس پر چني آنا نہ آؤ گے چل جاؤ چل جاؤ کٹا کے لڑائی ہو ہا تھا تن تو لگتے تو باہر پتہ لگے گا 20 سال پہلے نہ پتہ لگا رہو جاؤ نا

ਹਾਂਜੀ ਗਰਦਾਸਪੁਰ ਚ ਰਹਨੇ ਆ ਸਲਾਮਾਬਾਦ ਮਹੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਰਪਾਈ ਆ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਹੈ ਅਸੀਂ ਵਧਾਈਆਂ ਲੰਨੇ ਆਪਣੀਆਂ ਇਹ ਤਾਰੀਖ ਤੋਂ ਆਂਦੇ ਆ ਖੁਸਰੇ ਕੋਈ ਦੀਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾ ਇਹ ਗਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ ਤੇ ਤੁਸੀਂ ਆਓ ਉਹ ਆਏ ਦੇ ਨਾ ਤੇ ਗੱਲਬਾਤ ਕਰਨੀ ਹੈ ਅਸੀਂ ਆਏ ਆ ਤੇ ਫੇਰੇ ਬਤਮੀਜ਼ੀ ਕਰਨ ਸ਼ੁਰੂ ਹੋਗੇ ਨਾ

ਤੇ ਆਪਣੇ ਪੈਲੰਸ ਤੇ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਭਲਾਇ ਤੇ ਫੈਸਲਾ ਕਰਦੇ ਆਂਗੇ 19 ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਮੈਂ ਬੋਲਦੀ ਮੰਜਲੀ ਮਹਾਂਤ ਗੁਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ ਉਹ ਉਹਨਾਂ ਦੀ ਪੋਤੀ ਬੋਲਦੀ ਆ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਆ ਸਾਡੇ ਇਹ ਏਰੀਆ ਦੇ ਕਰਕੇ ਇਹ ਜਿਹੜੀ ਪਾਰਟੀ ਆ ਗੁਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਹੈ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਹੈ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਹੈ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤੇ ਕਰ ਅਸੀਂ ਮਾਲਕਾਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚੋਂ ਹੁਣ ਉਹ ਗੁਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀ ਹਾਲ ਦੇ ਵੀ ਮਾਲਕੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਤੋਂ ਜਦੋਂ ਇਹਨਾਂ ਕੋਲ ਪੱਪੀ ਕੋਲ ਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸਤੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਦੇ ਰਹੇ ਆ ਹਾਂ ਜੀ ਕਾਫੀ ਸਾਲ ਪਹਿਲਾਂ ਇੱਥੇ ਰਹੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰਦੀ ਕਰਦੇ ਸੋਚੋ ਸਾਹਿਬ ਨੇ ਇਹੀ ਆਖਿਆ ਬਾਪ ਅਸੀਂ ਤੁਹਾਡਾ ਪੂਰਾ ਮਾਨਤਾ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਪੇ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਮਦੀਨਾਨਗਰ ਵਾਲੇ ਪ੍ਰਵੀਨ ਬਾਬਾ ਜੀ ਸੋ ਪਰਠਾਨ ਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਰੇਆ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਥਾਣੇ ਦੇ ਵਿੱਚ ਉਹਨਾਂ ਕੋਲ ਕਲਿੱਪ ਆ ਵੀ ਹੈਗੀਆਂ ਆ ਅਸੀਂ ਇਹੀ ਚਾਹੁੰਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨਾਲ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਰੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਤਾ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨੇ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨੇ ਧਿਰਾਂ ਦੀ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗ ਉਹ ਡਿਸਾਈਡ ਕਰ ਸਕਦੇ ਵੀ ਕਿੰਨੂ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਹੀ ਸਜੈਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲੈ ਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸਤ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪਦਰਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨੇ ਲਾਰਡ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਲਾਕਾਰ ਕਿ ਸ਼ੰਭੂ ਮੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਆ ਇੱਕ ਨਹੀਂ ਜਿਹੜੇ ਉਹ ਤਾਂ ਉਹ ਤਾਂ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀ ਮੰਤ ਦੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆ ਮੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇੱਕ ਗੁਰਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਤਾ ਰਹੇ